ਮੈਂ ਆਪਣੇ ਅੱਖੀਂ ਵੇਖਿਆ ਜੀ ਇੱਕ ਵਿਅਕਤੀ ਦਾ ਐਕਸੀਡੈਂਟ ਹੋਇਆ ਡੈਥ ਹੋਈ ਤੇ ਉਹਨਾਂ ਦੀ ਧੀ ਵਿਦੇਸ਼ ਤੋਂ ਇੰਡੀਆ ਗਈ ਤੇ ਮੈਂ ਮਾਂ ਦੇ ਮੂੰਹੋਂ ਸ਼ਬਦ ਸੁਣਿਆ ਕਿ ਜੀ ਮਾੜੀ ਧੀ ਨੇ ਬੜੇ ਚਪਹਿਰੇ ਵੀ ਕੱਟੇ ਪਰ ਫਿਰ ਵੀ ਬਾਬਾ ਦੀਪ ਸਿੰਘ ਨੇ ਸਾਡੀ ਧੀ ਦੀ ਨਹੀਂ ਸੁਣੀ ਛੋਣੋ ਧੀ ਗੁਰਦਵਾਰ ਜਾਓ ਅੰਧਵਿਸ਼ਵਾਸ ਫਲਾ ਕੇ ਜਿਹੜੇ ਬੱਚਿਆਂ ਨੇ ਗੁਰੂ ਨਾਲ ਜੁੜਨਾ ਸੀ ਉਹ ਗੁਰੂ ਦੇ ਦੂਰ ਜਾਣ ਕੇ ਉਹ ਧੀ ਦੇ ਦਿਮਾਗ 'ਚ ਗੱਲ ਬੈ ਗਈ ਬਾਬਾ ਦੀਪ ਸਿੰਘ ਨੇ ਮੇਰੀ ਸੁਣੀ ਨਹੀਂ ਨੀ ਹੈ ਅਈਗਾ ਸਮਝਾਓ ਵੀ ਇੱਥੇ ਤੇ ਬਾਣੀ ਉਚਾਰਨ ਕਰਨ ਵਾਲੇ ਗੁਰੂ ਅਰਜਨ ਸਾਹਿਬ ਤਤੀਆਂ ਤਨੀਆਂ ਤੇ ਬੈਠਿਆ ਮਾਤਾ ਗੰਗਾ ਜੀ ਦੇ ਪਤੀ 11 ਸਾਲ ਦੀ ਐਸੀ ਗੁਰੂ ਹਰਿਕੰਬ ਸਿੰਘ ਸਿੱਤੇ ਪਾਸ਼ਾ ਜੀ ਜਿਦਨ ਬਾਪ ਦਾ ਸਾਆ ਸਿਰ ਤੋਂ ਉੱਠ ਗਿਆ ਸੀ ਜਿਹੜਾ ਪੰਜਾਬ ਬੈਠਾ ਉਹ ਚਪੈਰਾ ਪਤਾ ਕਾਦਾ ਘਟ ਰਿਆ ਮੈਨੂੰ ਬਾਪਾ ਅਮਰੀਕਾ ਭੇਜ ਦੇ ਪਾਵੇਂ ਤਾਂ ਟੱਪਾ ਕੇ ਭੇਜ ਦੇ ਜਿਹੜਾ ਉੱਥੇ ਬੈਠਾ ਪਤਾ ਘਟ ਰਿਆ ਮੈਨੂੰ ਇੱਥੇ ਕਿਤੇ ਗ੍ਰੀਨ ਕਾਰਡ ਦਵਾ ਦੇ ਜਿਹੜਾ ਹੋਰ ਅੱਗੇ ਬੈਠਾ ਉਹਨਾਂ ਮੈਨੂੰ ਪੈਟਰੋਲ ਕੰਮ ਦਵਾ ਦੇ ਅਸੀਂ ਤੇ ਕਮਲੇ ਕੀਤਾ ਪਿਆ ਸ਼ੀਦਾਂ ਨੂੰ ਇਥੇ ਦਾ ਪੁੱਤ ਕੁਰਬਾਨ ਕੀਤੇ ਜਿਨ੍ਹਾਂ ਨੇ ਸਿੱਖੀ ਲਈ ਹੈ ਜੀ ਇਥੇ ਬੰਦ ਬੰਦ ਹਾਨੂੰ ਤੇ ਲਾਲਚੀ ਮaaf ਕਰਨਾ ਮੈਂ ਗੁਰੂ ਦੀ ਹਜ਼ੂਰੀ ਚ ਕਹਿੰਦਾ ਆ ਸਾਨੂੰ ਲਾਲਚੀ ਬਣਾਇਆ ਜਾ ਰਿਹਾ ਹੈ ਪਰ ਸਿੱਧ ਜੀ ਕਹਿੰਦਾ ਜਾਗੋ ਜਮੀਰ ਜਗਾਓ ਆਪਣੀ ਇਥੇ ਗੁਰੂ ਕੋਲ ਆਣ ਕੇ ਮਾਣਾ ਦਾਤਾ ਪੁੱਤ ਦੇਣਾ ਤੁਹਾਡੀ ਮਰਜ਼ੀ ਤੀ ਦੇਣਾ ਤੁਹਾਡੀ ਮਰਜ਼ੀ ਮੈਨੂੰ ਕੁਝ ਵੀ ਨਾ ਦਿਓ ਮੈਨੂੰ ਸਦਕਾ ਇਹੋ ਜਿਹਾ ਦੇ ਦਿਓ ਮੈਂ ਤੁਹਾਡਾ ਦਰ ਛੱਡ ਕੇ ਕਿਸੇ ਪਖੰਡੀ ਦੇ ਡੇਰੇ ਜਾਂ ਤੀ ਪਰਕਰਮਾਂ